ਚ ਟੋਟਲ ਅਸੀਂ ਜਿਹੜਾ ਰਿਕਵਰੀ ਹੈ, ਉਹ 'ਚ ਇੱਕ ਤਾਂ ਟੈਂਕਰ ਹੈਗਾ, ਡੀਜ਼ਲ ਟੈਂਕਰ ਜਿਹੜਾ। ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਬਰਨਾਲਾ, ਸਾਡੇ ਡੀਐਸਪੀ ਡੀ ਰਜਿੰਦਰਪਾਲ ਸਿੰਘ, ਇੰਚਾਰਜ ਸੀਆਈਏ ਬਲਜੀਤ ਸਿੰਘ, ਇਹਨਾਂ ਵੱਲੋਂ ਇੱਕ ਜੁਆਇੰਟ ਐਕਸ਼ਨ ਕੀਤਾ ਗਿਆ ਹੈ। ਸਾਡੀ ਸੀਆਈਏ ਟੀਮ ਨੇ ਇੱਕ ਰਿਕਵਰੀ ਕੀਤੀ ਹੈ, ਜਿਹਦੇ ਵਿੱਚ ਇੱਕ ਜਿਹੜੇ ਤੇਲ ਦੇ ਟੈਂਕਰ ਹੁੰਦੇ ਨੇ, ਜਿਹੜੇ ਤੇਲ ਦੇ ਡਿਪੂ ਤੋਂ ਪੈਟਰੋਲ ਪੰਪ ਤੱਕ ਤੇਲ ਮੁਹੱਈਆ ਕਰਾਉਂਦੇ, ਕਾਫੀ ਹਜ਼ਾਰਾਂ ਲੀਟਰ ਉਹਦੇ ਵਿੱਚ ਪੈਟਰੋਲ ਤੇ ਡੀਜ਼ਲ ਹੁੰਦਾ ਹੈ। ਉਹਦੀ ਇੱਕ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਇਹ ਬਹੁਤ ਹਾਈ ਲੈਵਲ ਦੇ ਉੱਤੇ ਚੋਰੀ ਹੁੰਦੀ ਹੈ ਤੇ ਇਹਨਾਂ ਟੈਂਕਾਂ ਵਿੱਚ ਮਿਲਾਵਟ ਕੀਤੀ ਜਾਂਦੀ ਹੈ। ਇਹ ਸੀਕ੍ਰੇਟ ਇਨਫੋਰਮੇਸ਼ਨ ਦੇ ਚੱਲਦੇ 11 ਤਰੀਕ 11/9/2024 ਦਿਨੇ 12 ਵਜੇ ਅਸੀਂ ਇੱਕ ਰੇਡ ਕੀਤੀ, ਜਿਹਦੇ ਵਿੱਚ ਵੈਸ਼ਨੋ ਢਾਬਾ ਧੌਲਾ, ਜੋ ਕਿ ਸਾਡਾ ਥਾਣਾ ਰੂੜੇਕੇ ਪੈਂਦਾ ਹੈ, ਉੱਥੇ ਅਸੀਂ ਇੱਕ ਟੈਂਕਰ ਰਿਕਵਰ ਕੀਤਾ, ਜਿਹਦੇ ਵਿੱਚ ਅਸੀਂ ਮੌਕੇ ਤੇ ਟੈਂਕਰ ਦਾ ਡਰਾਈਵਰ ਗੋਗਾ ਸਿੰਘ, ਉਹਦੇ ਨਾਲ ਕੰਡਕਟਰ ਲਖਵੀਰ ਸਿੰਘ, ਮੌਕੇ ਤੇ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਮੌਕੇ ਦੇ ਹੀ ਉੱਤੇ ਉਹ ਤੇਲ ਕੱਢਦੇ ਪਾਏ ਗਏ। ਉਹਨਾਂ ਵੱਲੋਂ ਇੱਕ ਔਜ਼ਾਰ ਹੈ, ਜਿਹੜੀਆਂ ਟੈਂਕਰ ਦੇ ਉੱਤੇ ਖਾਸ ਕੰਪਨੀ ਵੱਲੋਂ ਸੀਲਾਂ ਲਾਈਆਂ ਗਈਆਂ ਹੁੰਦੀਆਂ, ਜਿਨ੍ਹਾਂ ਨੂੰ ਰਿਵਟ ਕਹਿੰਦੇ ਆ। ਉਹ ਰਿਵਟਾਂ ਉਹਨਾਂ, ਇਹ ਜਿਹੜੇ ਦੋ ਨੇ, ਇਹਨਾਂ ਨੂੰ ਇਹੋ ਜਿਹੀ ਮਹਾਰਤ ਹਾਸਲ ਸੀ ਕਿ ਇਹ ਰਿਵਟਾਂ ਪੱਟ ਕੇ ਤੇ ਉਹ ਜਿਹੜਾ ਟੈਂਕਰ ਉਹਦੇ ਵਿੱਚ ਤਕਰੀਬਨ 700 ਤੋਂ 800 ਲੀਟਰ ਪੈਟਰੋਲ ਦੀ ਚੋਰੀ ਕਰਦੇ ਸੀ ਤੇ ਉਹਦੀ ਏਵਜ਼ ਦੇ ਵਿੱਚ ਤੇਲ ਪੂਰਾ ਕਰਨ ਲਈ ਟੈਂਕਰ ਦੇ ਵਿੱਚ, ਤਾਂ ਕਿ ਜਿਹੜਾ ਮਾਲਕ ਹੈ ਪੰਪ ਦਾ, ਜਦੋਂ ਤੇਲ ਪਹੁੰਚਣਾ ਉਹਨੇ ਮੇਜਰਮੈਂਟ ਕਰਨੀ ਹੈ, ਉਹਨੂੰ ਸ਼ੱਕ ਨਾ ਹੋਵੇ, ਉਹਦੀ ਏਵਜ਼ ਦੇ ਵਿੱਚ ਇੱਕ ਈਥੇਨੋਲ ਪਦਾਰਥ ਹੁੰਦਾ ਹੈ, ਉਹਨੂੰ ਭਰ ਦਿੰਦੇ ਸੀ, ਕਿਉਂਕਿ ਦੋਨਾਂ ਦੀ ਜਿਹੜੀ ਮਾਰਕੀਟ ਵੈਲਿਊ ਦਾ ਕਿਉਂਕਿ ਰੇਟ ਦਾ ਫਰਕ ਹੈ। ਤੇ ਇਹ ਜਿਹੜੀ ਦੋ ਤਰੀਕੇ ਨਾਲ ਕਰਦੇ ਸੀ, ਇੱਕ ਤਾਂ ਚੋਰੀ ਕਰਦੇ ਸੀ ਇੰਨਾ ਬਹੁਤ ਹਾਈ ਲੈਵਲ ਦੀ ਵੱਡੀ ਮਾਤਰਾ ਦੇ ਵਿੱਚ, ਤੇ ਦੂਸਰਾ ਮਿਲਾਵਟ, ਕਿਉਂਕਿ ਤੇਲ ਦੀ ਜਿਹੜੀ ਕੁਆਲਿਟੀ ਹੈ ਉਹ ਉਹਦੇ ਨਾਲ ਉਹ ਵੀ ਡਿਸਇੰਟੀਗ੍ਰੇਟ ਹੁੰਦੀ ਹੈ।
ਸਰ, ਕਿੰਨੇ ਟਾਈਮ ਤੋਂ ਕਰਦੇ ਆ ਰਹੇ ਸੀ?
ਇਹ ਸਾਨੂੰ ਕਿਉਂਕਿ ਇਨਫੋਰਮੇਸ਼ਨ ਆਈ ਸੀ, ਕਿਉਂਕਿ ਇਹ ਪਹਿਲਾਂ ਵੀ ਇਹ ਕਰਦੇ ਆ ਤੇ ਕਿੰਨੀ ਵਾਰੀ ਕੀਤਾ, ਇਹ ਅਸੀਂ ਜਾਂਚ ਦਾ ਹਿੱਸਾ ਹੈ, ਅਸੀਂ ਪੁੱਛਗਿੱਛ ਚੱਲ ਰਹੀ ਹੈ। ਪਰ ਇਹਨਾਂ ਦੇ ਜਿਹੜੇ ਇਹਨਾਂ ਦੀ ਸਟੇਟਮੈਂਟ ਬਿਆਨ ਦੇ ਆਧਾਰ ਤੇ ਅਸੀਂ ਦੋ ਬੰਦੇ ਹੋਰ ਨਾਮਜ਼ਦ ਕੀਤੇ ਆ, ਸੁਖਬੀਰ ਸਿੰਘ ਤੇ ਸੰਦੀਪ ਸਿੰਘ। ਤੇ ਇਹ ਚਾਰ ਬੰਦੇ ਇਸ ਵੇਲੇ ਸਾਡੇ ਕੋਲ ਅਰੈਸਟਡ ਹੈ, ਜੋ ਕਿ ਇਸ ਵੇਲੇ ਅਸੀਂ ਰਿਮਾਂਡ ਤੇ ਪੁੱਛਗਿੱਛ ਜਾਰੀ ਹੈ। ਇਹਦੇ ਵਿੱਚ ਹੀ ਅਸੀਂ ਇਹ ਚੀਜ਼ ਇਹਦੇ ਅਗੇਂਸਟ ਮੁਕੱਦਮਾ ਨੰਬਰ 66 11/9/2024 ਅਧੀਨ ਧਾਰਾ 306, 318 ਜ਼ਰਬ 4, 317 ਜ਼ਰਬ 2, 61 ਜ਼ਰਬ 2 ਬੀਐਨਐਸ ਤੇ 7 ਅਸੈਂਸ਼ੀਅਲ ਕਮੋਡਿਟੀ ਐਕਟ ਥਾਣਾ ਰੂੜੀਕੇ ਪਰਚਾ ਦਰਜ ਕਰਕੇ ਅਸੀਂ ਇਹ ਬੰਦਿਆਂ ਨੂੰ ਅਰੈਸਟ ਕੀਤਾ ਹੈ ਤੇ ਹੋਰ ਵੀ ਤਫਤੀਸ਼ ਜਾਰੀ ਹੈ।
ਸਰ, ਕੱਢ ਕੇ ਵੇਚਦੇ ਕਿੱਥੇ ਸੀਗੇ?
ਇਹ ਤਫਤੀਸ਼ ਅਜੇ ਚੱਲ ਰਹੀ ਹੈ।
ਤੇ ਪਹਿਲਾਂ ਕੋਈ ਪਰਚੇ ਸਰ?
ਹਾਂ, ਇਹਦੇ ਵਿੱਚ ਜਿਹੜਾ ਆਪਣੇ ਕੋਲ ਸੁਖਬੀਰ ਸਿੰਘ ਹੈ, ਜਿਹੜਾ ਨਾਮਜ਼ਦ ਹੈ, ਜਿਹਦੀ ਅਰੈਸਟ ਹੋ ਚੁੱਕੀ ਹੈ, ਉਹਦੇ ਤੇ ਆਲਰੇਡੀ ਤਿੰਨ ਪਰਚੇ ਹੈਗੇ ਨੇ। ਇਹ ਇੱਕ ਤਾਂ ਆਰਪੀਐਫ ਥਾਣਾ ਬਠਿੰਡਾ ਦੋ ਪਰਚੇ ਨੇ ਤੇ ਇੱਕ ਸੰਗਤ ਹੈ ਬਠਿੰਡਾ, ਇਹ ਤੋਂ ਤਿੰਨ ਪਰਚੇ ਤੇ ਆਲਰੇਡੀ।
ਇਹ ਸਰ, ਕਿਹੜੇ ਡਿਪੂ ਦਾ ਤੇਲ ਆ ਇਹਦੇ ਵਿੱਚ ਆ ਰਿਹਾ ਸੀ ਟੈਂਕਰ?
ਇਹ ਕਾਹਦੇ ਕਾਹਦੇ ਪਰਚੇ ਆ ਸਰ ਪਹਿਲਾਂ?
ਇਹ ਹਿੰਦੁਸਤਾਨ ਪੈਟਰੋਲੀਅਮ ਦਾ ਡਿਪੂ ਬਠਿੰਡੇ ਦਾ ਤੇ ਮੁੱਲਾਂਪੁਰ ਜਾ ਰਿਹਾ ਸੀ।
ਸਰ, ਜਿਹੜੇ ਪਰਚੇ ਦਰਜ ਆ ਉਹ ਕਿਹੜੀ ਕਿਹੜੇ ਦਰਜ ਆ ਪਹਿਲਾਂ?
ਆਰਪੀਐਫ ਦੇ ਜਿਹੜੇ ਹੈਗੇ ਨੇ?
ਹਾਂ, ਉਹ ਜਿਹੜੇ ਜਿੱਦਾਂ ਜਿਹੜੇ ਤਾਂ ਆਰਪੀਐਫ ਦੇ ਨੇ, ਰੇਲਵੇ ਥਾਣੇ ਦੇ ਪਰਚੇ ਹੈਗੇ ਆ, ਇਹ ਇਹਨਾਂ ਦਾ 3 146 ਰੇਲਵੇ ਪ੍ਰਾਪਰਟੀ ਐਕਟ ਦੇ ਪਰਚੇ ਹੈ ਤੇ ਜਿਹੜਾ ਤਾਂ ਸੰਗਤ ਬਠਿੰਡੇ ਦਾ ਹੈਗਾ 336, 379, 411 ਆਈਪੀਸੀ ਦੇ ਪਰਚਾ ਤੀਸਰਾ ਪਰਚਾ।
ਤੇ ਸਰ, ਰਿਮਾਂਡ ਵਗੈਰਾ ਜੀ?
ਹਾਂਜੀ, ਰਿਮਾਂਡ ਇਹਨਾਂ ਦੀ 4 ਦਿਨ ਦੀ ਅਸੀਂ ਲਈ ਹੈ ਤੇ ਕੋਸ਼ਿਸ਼ ਜਾਰੀ।
ਰਿਮਾਂਡ ਸਰ? ਲੱਗਦਾ ਹੈ ਅੱਗੇ ਵੀ ਖੁਲਾਸੇ ਹੋਣਗੇ ਜੀ?
ਹਾਂਜੀ, ਖੁਲਾਸੇ ਹੋਣ ਦੀ ਹੈਗੀ ਹੈ ਕਾਫੀ ਸੰਭਾਵਨਾ ਹੈਗੀ।
ਸਰ, ਇਹਦੇ ਵਿੱਚ ਕੋਈ ਗੱਡੀਆਂ ਵਾਲਿਆਂ ਦਾ ਤਾਂ ਨਹੀਂ ਇਨਵੋਲਵਮੈਂਟ ਹੈਗੀ ਸਰ, ਜਿਹੜੇ ਤੇਲ ਲੈ?
ਉਹ ਅਸੀਂ ਦੇਖ ਰਹੇ ਹਾਂ ਵੀ ਗੱਡੀ ਵਾਲੇ ਦੇ ਕੀ ਉਹਦੀ ਜਾਣਕਾਰੀ 'ਚ ਹੈਗਾ ਵੀ ਇਹ ਕਰਦੇ ਨੇ। ਖਾਸ ਕਰਕੇ ਕਈ ਵਾਰੀ ਤਾਂ ਗੱਡੀ ਵਾਲੇ ਅੱਗੇ ਇਹਨਾਂ ਨੂੰ ਸਬਲੈਟ ਕਰ ਦਿੰਦੇ ਆ, ਉਹ ਸਾਰਾ ਦੇਖਾਂਗੇ। ਇਹ ਜਿੱਦਾਂ ਕਿ ਆਪਣੇ ਡੀਐਸਪੀ ਡੀ ਸਾਹਿਬ ਸ਼੍ਰੀ ਰਜਿੰਦਰਪਾਲ ਸਿੰਘ, ਇੰਚਾਰਜ ਸੀਆਈਏ ਇੰਸਪੈਕਟਰ ਬਲਜੀਤ ਸਿੰਘ, ਇਹਨਾਂ ਦੀ ਡਾਇਰੈਕਸ਼ਨ ਤੇ ਇੱਕ ਰੇਡ ਕੀਤੀ ਗਈ ਹੈ ਆਪਣਾ ਵੈਸ਼ਨੋ ਢਾਬਾ ਧੌਲੇ, ਜੋ ਕਿ ਥਾਣਾ ਰੂੜੇਕੇ ਪੈਂਦਾ। ਉਹਦੇ ਵਿੱਚ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਇੱਦਾਂ ਜਿਹੜੇ ਟੈਂਕਰ ਹੈ, ਜਿਹੜੇ ਡਿਪੂਆਂ ਤੋਂ ਭਰਦੇ ਨੇ ਤੇਲ ਦਾ, ਜਿਹੜੇ ਡਿਪੂ ਤੋਂ ਪੈਟਰੋਲ ਪੰਪ ਤੇ ਤੇਲ ਲੈ ਕੇ ਜਾਂਦੇ ਨੇ, ਉਹ ਕਾਫੀ ਹਜ਼ਾਰਾਂ ਲੀਟਰ ਚੱਲਦਾ ਵੀ ਉਹ ਉਹਨਾਂ ਦੀ ਬੜੇ ਵੱਡੇ ਮਿਆਰ ਤੇ ਚੋਰੀ ਹੋ ਰਹੀ ਹੈ। ਤੇ ਉਹਦੇ ਵਿੱਚ ਅਸੀਂ ਮੌਕੇ ਤੇ ਇੱਕ ਟੈਂਕਰ ਰਿਕਵਰ ਕੀਤਾ ਤੇ ਇੱਕ ਡਰਾਈਵਰ ਜਿਹਦਾ ਨਾਮ ਹੈ ਗੋਗਾ ਸਿੰਘ ਤੇ ਨਾਲ ਉਹਦੇ ਕੰਡਕਟਰ ਹੈ ਲਖਵੀਰ ਸਿੰਘ, ਉਹ ਸਾਨੂੰ ਮੌਕੇ ਤੇ ਅਸੀਂ ਫੜੇ ਤੇ ਜਿਹਦੇ ਵਿੱਚ ਸਾਨੂੰ ਇੱਕ ਉਹਨਾਂ ਵੱਲੋਂ ਇੱਕ ਔਜ਼ਾਰ ਮਿਲਿਆ ਜਿਹਦੇ ਵਿੱਚ ਉਹ ਇੱਕ ਸੁਨਸਾਨ ਜਗ੍ਹਾ ਤੇ ਲਾ ਕੇ ਤੇਲ ਕੱਢਦੇ ਆ ਤੇ ਉਹਦੇ ਵਿੱਚ ਸਾਨੂੰ ਤੇਲ ਦੀ ਵੀ ਰਿਕਵਰੀ ਹੋਈ ਹੈ ਤੇ ਹਾਈ ਲੈਵਲ ਤੇ ਤੇਲ ਦੀ ਚੋਰੀ ਤੇ ਮਿਲਾਵਟ, ਜਿਹੜਾ ਤੇਲ ਕੱਢਦੇ ਉਹਦੀ ਜਗ੍ਹਾ ਇਥੇਨੋਲ ਭਰ ਦਿੰਦੇ ਸੀ ਪੈਟਰੋਲ, ਜਿਹੜਾ ਪੈਟਰੋਲ ਕੱਢਦੇ ਆ ਉਹ ਅਸੀਂ ਉਹਦੇ ਵਿੱਚ ਤਹਿਤ ਅਸੀਂ ਪਰਚਾ ਦਰਜ।
ਯਾਰ ਓਏ ਬਾਈ, ਉਹਨੂੰ ਕਹੋ ਨਿੰਮੇ ਨੂੰ ਕਿ ਮਾੜਾ ਸਾਈਡ ਤੇ।
ਇਹ ਕਿਹੜੇ ਡਿਪੂ ਤੋਂ ਸਰ ਇਹ ਲਿਆਂਦੇ ਜੀ ਭਰ ਕੇ, ਪਤਾ ਲੱਗਿਆ?
ਇਹ ਹਿੰਦੁਸਤਾਨ ਪੈਟਰੋਲੀਅਮ ਬਠਿੰਡੇ ਤੋਂ ਮੁੱਲਾਂਪੁਰ ਜਾ ਰਹੇ ਸੀ, ਪੈਟਰੋਲ ਪੰਪ ਮੁੱਲਾਂਪੁਰ, ਤੇ ਰਸਤੇ ਦੇ ਦੋ ਕੇਨੀਆਂ ਪਲਾਸਟਿਕ 300 ਲੀਟਰ ਇਥੇਨੋਲ, ਦੋ ਖਾਲੀ ਪਲਾਸਟਿਕ ਕੇਨੀਆਂ ਜਿਹੜੀਆਂ ਜਾਂ ਇਹਨਾਂ ਨੇ ਅਜੇ ਭਰਨੀਆਂ ਸੀਗੀਆਂ, ਇੱਕ ਰਾਡ ਲੋਹਾ, ਕੁੰਡੀ ਲੋਹਾ, ਇੱਕ ਬੋਰੀ ਪੱਲੜ ਤੇ ਇੱਕ ਰਿਫਟ ਗਨ ਜਿਹਦੇ ਨਾਲ ਰਿਫਟ ਲਾਉਂਦੇ ਸੀ।
ਬਠਿੰਡੇ ਵਾਲੇ ਤੋਂ, ਠੀਕ ਹੈ।
ਇਹ ਟੋਟਲ ਅਸੀਂ 8 ਚੀਜ਼ਾਂ, 8 ਮੱਦਾਂ ਬਰਾਮਦ ਕੀਤੀਆਂ।
ਸਰ, ਜਿਹਦੇ ਬਿਆਨ ਤੇ ਪਰਚਾ ਦਰਜ ਕੀਤਾ ਜੀ ਉਹ?
ਇਹ ਆਪਣਾ ਨਹੀਂ, ਇਹ ਸੀਕ੍ਰੇਟ ਇਨਫੋਰਮੇਸ਼ਨ ਤੇ ਹੈਗਾ। ਇਹ ਸਾਡਾ ਆਪਣਾ ਥਾਣੇਦਾਰ ਕੁਲਦੀਪ ਸਿੰਘ ਹੈ, ਮੌਕੇ ਤੇ ਗਿਆ। ਹਾਂ, ਠੀਕ ਹੈ, ਉਹ ਤਾਂ ਆਈ ਗਿਆ ਕੈਂਟਰ ਕਵਰ।
ਸਰ, ਸਾਰਾ ਹੀ।
ਮੈਂ ਕਰਦਾ ਸਰ, ਇੱਕ ਅੱਧੇ ਦਿਨ ਚ ਹੀ ਕਰਦਾ, ਕੋਈ ਚੱਕਰ ਨਹੀਂ।
ਆਪਣਾ ਪੁਲਿਸ ਮਾਰ ਲਿਆ ਤੇ।